ਬੀਤੇ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤੇ ਬਹਿਬਲ ਗੋਲੀਕਾਂਡ 'ਚ ਦੋਸ਼ੀ ਦੱਸੇ ਜਾ ਰਹੇ ਸਾਬਕਾ SSP Charanjit Singh Sharma ਦਾ 8 ਦਿਨ ਦਾ police remand ਖਤਮ ਹੋਣ ਦੇ ਬਾਅਦ ਸੋਮਵਾਰ ਨੂੰ ਬਾਅਦ ਦੁਪਹਿਰ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਜਿਸ ਦੇ ਚੱਲਦੇ SIT ਵੱਲੋਂ ਹੁਣ ਫਿਰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ 5 ਦਿਨ ਦੇ remand ਦੀ ਮੰਗ ਕੀਤੀ ਗਈ ਸੀ, ਪਰ ਅਦਾਲਤ ਵੱਲੋਂ ਸ਼ਰਮਾ ਦਾ 3 ਦਿਨ ਦਾ remand ਹੀ ਦਿੱਤਾ ਗਿਆ ਹੈ ਤੇ ਹੁਣ ਸਾਬਕਾ SSP ਦੀ ਦੁਬਾਰਾ 7 ਜਨਵਰੀ ਨੂੰ ਪੇਸ਼ੀ ਹੋਵੇਗੀ। ਤੇ ਦੂਜੇ police ਅਫਸਰਾਂ ਦੀ ਵੀ ਗ੍ਰਿਫਤਾਰੀ ਹੋਣ ਦੇ ਸਵਾਲ ਜਵਾਬ 'ਚ SIT member Satwinderpal Singh ਦਾ ਕਹਿਣਾ ਸੀ ਕਿ ਸਾਰਾ ਜਾਂਚ ਦਾ ਵਿਸ਼ਾ ਹੈ ਤੇ ਇਸ ਦੇ ਬਾਰੇ ਹੋਰ ਜਾਣਕਾਰੀ ਸਾਂਝੀ ਨਹੀਂ ਕਰ ਸਕਦੇ।
ਅਸੀਂ ਮਾਨਯੋਗ ਜੱਜ ਸਾਹਿਬ ਤੋਂ police remand ਹੋਰ ਮੰਗਿਆ ਸੀ, ਸਾਨੂੰ 3 ਦਿਨ ਦਾ ਹੋਰ police remand ਮਿਲ ਗਿਆ ਜੀ। ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਮੈਂ ਹੁਣ ਇਸ ਸਟੇਜ ਤੇ ਤੁਹਾਨੂੰ ਹੋਰ ਕੁਝ ਨਹੀਂ ਦੱਸ ਸਕੂੰਗਾ। ਅਸੀਂ ਸਾਰੀ ਪ੍ਰੋਪਰ ਇਨਵੈਸਟੀਗੇਟ ਕਰ ਰਹੇ ਹਾਂ ਤੇ ਸਾਨੂੰ ਹੋਰ ਪੁੱਛਗਿੱਛ ਦੀ ਲੋੜ ਸੀ, ਇਸ ਲਈ ਅਸੀਂ remand ਡਿਮਾਂਡ ਕੀਤਾ ਸੀਗਾ।
ਸਰ, ਕਿਸ ਤਰ੍ਹਾਂ ਦੇ ਜਿਹੜੇ ਉਹਨਾਂ ਤੋਂ ਸਵਾਲ ਕੀਤੇ ਗਏ ਸੀਗੇ ਜਿਹੜੇ 8 ਦਿਨ
ਨਹੀਂ, ਮੈਂ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਮੈਂ ਕੋਈ ਤੁਹਾਨੂੰ ਇਹਦੇ ਬਾਰੇ ਨਹੀਂ ਡਿਸਕਲੋਜ਼ ਕਰ ਸਕੂੰਗਾ।
ਸਰ, ਜਿਹੜੇ ਤਿੰਨ ਹੋਰ ਆਫੀਸਰ ਸਰ, ਉਹਨਾਂ ਬਾਰੇ ਕੀ ਚੱਲ ਰਿਹਾ ਜੀ?
ਅਸੀਂ ਸਾਰੀ ਪ੍ਰੋਪਰ ਇਨਵੈਸਟੀਗੇਟ ਕਰ ਰਹੇ ਹਾਂ। ਤੁਹਾਨੂੰ ਪਤਾ ਹੀ ਉਹਨਾਂ ਦਾ ਬੇਲ ਰਿਜੈਕਟ ਹੋ ਚੁੱਕੀ ਹੈ ਜੀ। ਹਾਂ, ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ, ਮੈਂ ਇਸ ਵੇਲੇ ਇਨਵੈਸਟੀਗੇਸ਼ਨ ਦਾ ਕੋਈ ਪਾਰਟ ਨਹੀਂ ਦੱਸ ਸਕੂੰਗਾ। ਮੈਂ ਸਿਰਫ ਇਹੀ ਤੁਹਾਨੂੰ ਅਸ਼ੋਰ ਕਰੂੰਗਾ ਕਿ ਜਿਹੜੀ ਸਿੱਟ ਹੈ, ਬਿਲਕੁਲ ਜੋ ਕਾਨੂੰਨ ਕਹਿੰਦਾ ਔਰ ਜੋ ਨਿਰਪੱਖ ਔਰ ਅਸਲੀਅਤ, ਅਸੀਂ ਉਹਦੇ ਤੇ ਇਨਵੈਸਟੀਗੇਟ ਕਰ ਰਹੇ ਹਾਂ ਔਰ ਉਹਦੇ ਤੇ ਅਸੀਂ ਪੂਰਾ ਉਤਰਾਂਗੇ।
ਉੱਥੇ ਇਸ ਮੌਕੇ ਗੋਲੀਕਾਂਡ 'ਚ ਮਾਰੇ ਗਏ ਹਰਕ੍ਰਿਸ਼ਨ ਭਗਵਾਨ ਦੇ ਪੁੱਤਰ ਸੁਖਰਾਜ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਹੁਣ ਇਨਸਾਫ ਮਿਲੇਗਾ।
ਇਸ ਦੇ ਵਿੱਚ ਅੱਜ ਜੱਜ ਸਾਹਿਬ ਨੇ ਜਿਹੜਾ ਅੱਗੇ remand ਦਿੱਤਾ ਗਿਆ ਜੀ ਉਹਦਾ 3 ਦਿਨ ਦਾ, ਤੇ ਬਾਕੀ ਉਸ remand ਦੇ ਵਿੱਚ ਅੱਗੇ ਹੋਰ ਵੀ ਬਹੁਤ ਸਾਰੀਆਂ ਪੋਲਾਂ ਖੋਲੂਗਾ। ਹੁਣ ਜਿਹਦੀ ਆਸ ਸੀਗੀ ਸਾਨੂੰ ਵੀ ਅੱਗੇ remand ਮਿਲਣਾ ਚਾਹੀਦਾ, ਤਾਂ ਉਸ ਹਿਸਾਬ ਨਾਲ ਜੱਜ ਸਾਹਿਬ ਨੇ ਜਿਹੜਾ ਅੱਗੇ remand 3 ਕੁ ਦਿਨ ਦਾ ਉਹਨਾਂ ਨੂੰ ਦਿੱਤਾ। 3 ਦਿਨਾਂ ਦੇ ਵਿੱਚ ਦੇਖੋ ਹੁਣ ਅੱਗੇ ਉਹ ਕੀ ਬੋਲਦੇ ਜੀ। ਜੀ ਬਿਲਕੁਲ, ਜਿਹੜਾ ਇਨਸਾਫ ਮਿਲਣ ਦੀ ਉਮੀਦ ਪੂਰੀ ਪੂਰੀ ਅੱਜ ਦੇ ਟਾਈਮ ਜਿਹੜੀ ਲੱਗ ਰਹੀ ਹੈ ਸਾਨੂੰ, ਕਿਉਂਕਿ ਜਿਹੜਾ ਇਹਨਾਂ ਨੇ ਅਰਜੀ ਪਾਈ ਸੀ ਉਹ ਖਾਰਜ ਹੋ ਗਈ ਸੀਗੀ ਇਸੇ ਅਦਾਲਤ ਵੱਲੋਂ, ਜਿਹੜੀ ਇਸੇ ਫਰੀਦਕੋਟ ਦੇ ਵਿੱਚ ਜਿਹੜੀ ਉਹ ਖਾਰਜ ਕੀਤੀ ਗਈ ਸੀ। ਹਜੇ ਤੱਕ ਕੋਈ ਉਹਨਾਂ ਦਾ ਅੱਗੇ ਦਾ ਪਲਾਨ ਨਹੀਂ ਹੋਇਆ, ਕੋਈ ਹਾਈ court ਵਗੈਰਾ ਤੱਕ ਨਹੀਂ ਪਹੁੰਚਿਆ। ਹੋਪਫੁਲੀ ਇਹ ਲੱਗਦਾ ਕਿ ਸਿੱਟ ਉਹਨਾਂ ਨੂੰ ਪਹੁੰਚਣ ਤੋਂ ਪਹਿਲਾਂ ਪਹਿਲਾਂ ਜਿਹੜੀ ਗ੍ਰਿਫਤਾਰ ਕਰੂਗੀ ਤੇ ਉਹਨਾਂ ਦੀ ਗ੍ਰਿਫਤਾਰੀ ਹੋ ਕੇ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਊ।
ਖੈਰ, ਹੁਣ ਇਸ ਮਾਮਲੇ ਤੇ ਅੱਗੇ ਕੀ ਕਾਰਵਾਈ ਹੋਵੇਗੀ ਤੇ ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਜਾਵੇਗਾ, ਇਹ ਵੇਖਣ ਵਾਲੀ ਗੱਲ ਹੈ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।